ਗੁਰਦੁਆਰਾ ਜਨਮ ਸਥਾਨ ਧੰਨ ਧੰਨ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਪਹੂਵਿੰਡ ਵਿਖੇ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਪਿੰਡ ਦੇ ਦਲਿਤ ਭਾਈਚਾਰੇ ਦੇ ਵਿੱਚ ਜਗ੍ਹਾ ਨੂੰ ਲੈ ਕੇ ਵਿਵਾਦ ਛਿੜਿਆ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਦਲਿਤ ਭਾਈਚਾਰੇ ਦੇ ਵੱਲੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਰੂੜੀ ਵਾਲੀ ਜਗ੍ਹਾ ਤੇ ਕਬਜ਼ਾ ਕਰਨ ਦੇ ਇਲਜ਼ਾਮ ਲਗਾਏ ਗਏ। ਮਾਮਲੇ ਸੰਬੰਧੀ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਉਹ ਲੰਬੇ ਸਮੇਂ ਤੋਂ ਇਸ ਜਗ੍ਹਾ ਦੇ ਉੱਪਰ ਰੂੜੀ ਲਗਾਉਂਦੇ ਆ ਰਹੇ ਨੇ, ਪਰੰਤੂ ਹੁਣ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਸ ਜਗ੍ਹਾ ਤੇ ਕਬਜ਼ਾ ਕਰਕੇ ਉਹਨਾਂ ਦੇ ਨਾਲ ਧੱਕਾ ਕੀਤਾ ਜਾ ਰਿਹਾ ਹੈ। ਉੱਥੇ ਹੀ ਮੌਕੇ ਤੇ ਪਹੁੰਚੇ ਨੇ ਥਾਣਾ ਭਿੱਖੀਵਿੰਡ ਦੇ ਐਸਐਚਓ ਗੁਰਚਰਨ ਸਿੰਘ, ਜਿਨ੍ਹਾਂ ਨੇ ਸਥਿਤੀ ਦਾ ਜਾਇਜ਼ਾ ਲੈਂਦਿਆਂ ਦਲਿਤ ਭਾਈਚਾਰੇ ਨੂੰ ਖਦੇੜਿਆ ਅਤੇ ਵਿਸ਼ਵਾਸ ਦਿਵਾਇਆ ਕਿ ਕਿਸੇ ਨਾਲ ਵੀ ਕੋਈ ਧੱਕਾ ਨਹੀਂ ਕੀਤਾ ਜਾਵੇਗਾ ਅਤੇ ਕਾਨੂੰਨ ਦੇ ਅਨੁਸਾਰ ਜਿਸ ਦੀ ਵੀ ਜਗ੍ਹਾ ਬਣਦੀ ਹੋਵੇਗੀ, ਉਸ ਨੂੰ ਦਿੱਤੀ ਜਾਵੇਗੀ। ਉਧਰ ਮੌਕੇ ਤੇ ਮੌਜੂਦ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਨੇਜਰ ਪ੍ਰਭਜੋਤ ਸਿੰਘ ਅਤੇ ਕੈਪਟਨ ਬਲਵੰਤ ਸਿੰਘ ਪਹੂਵਿੰਡ ਨੇ ਦੱਸਿਆ ਕਿ ਇਸ ਜਗ੍ਹਾ ਤੇ ਜੋ ਕਿ ਕਰੀਬ ਪੰਜ ਕਨਾਲ ਕੁਝ ਮਰਲੇ ਹੈ ਅਤੇ ਇਹ ਜਗ੍ਹਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ ਅਤੇ ਇਸ ਜਗ੍ਹਾ ਤੇ ਉਹ ਕੁਸ਼ਤੀ ਦਾ ਅਖਾੜਾ ਤੇ ਪਾਰਕ ਬਣਾਉਣ ਜਾ ਰਹੇ ਨੇ, ਪਰੰਤੂ ਉਕਤ ਦਲਿਤ ਭਾਈਚਾਰੇ ਇਸ ਜਗ੍ਹਾ ਤੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਇੱਥੇ ਰੂੜੀ ਸੁੱਟ ਰਹੇ ਨੇ, ਜੋ ਕਿ ਸਰਾਸਰ ਨਾਇਨਸਾਫੀ ਹੈ।
ਸਰ, ਜਿਹੜਾ ਅ, ਗੁਰਦੁਆਰਾ ਸਾਹਿਬ ਦੀ ਜਗ੍ਹਾ ਨੂੰ ਲੈ ਕੇ ਇੱਕ ਵਿਵਾਦ ਛਿੜਿਆ ਹੈ, ਮਜ਼੍ਹਬੀ ਸਿੰਘ ਭਾਈਚਾਰਾ ਇਕੱਠਾ ਹੋਇਆ, ਕੀ ਮਸਲਾ ਹੈ ਸਾਰਾ?
ਮਸਲਾ ਜ਼ਿਆਦਾ ਨਹੀਂ ਹੈ, ਐਕਚੁਅਲੀ ਆ ਜਿਹੜੀ ਜਗ੍ਹਾ ਹੈ ਗੁਰਦੁਆਰਾ ਸਾਹਿਬ ਦੀ ਹੈ ਸਾਰੀ।
ਜੀ।
ਇਹ ਬਾਉਂਡਰੀ ਵਾਲ ਬਣੀ ਹੋਈ ਹੈ।
ਜੀ।
ਇੱਥੇ ਜਿਹੜੀ ਇਹ ਇਸ ਸਾਈਡ ਤੁਸੀਂ ਵੇਖੋਗੇ ਤਾਂ ਇੱਕ ਰੈਸਲਿੰਗ ਅਕੈਡਮੀ ਦਾ ਜਿਹੜਾ ਆ ਉਹ ਨੀਂਹ ਰੱਖੀ ਗਈ ਆ ਡੀਆਈਜੀ ਕਰਤਾਰ ਸਿੰਘ ਗੁਰਦੁਆਰਾ ਉਹਦੇ ਹੀ ਸੰਬੰਧ ਦੇ ਵਿੱਚ ਸਾਰਾ ਜਿਹੜਾ ਕਾਰਜ ਹੀ ਅਗਲਾ ਸੇਵਾ ਦੇ ਨਾਲ ਚੱਲਣ ਡਿਆ ਸੀ ਭਲਾਈ ਕੇਂਦਰ ਇਹ ਸੇਵਾ ਸ਼ੁਰੂ ਹੋਈ ਤੇ ਇਹ ਜਿਹੜਾ ਸੁਵਿਧਾ ਸੈਂਟਰ ਦੀ ਜਗ੍ਹਾ ਸੀ, ਇਹ ਗੁਰਦੁਆਰਾ ਸਾਹਿਬ ਦੀ ਅ, ਸਮੂਹੀ ਮੈਂਬਰ ਸਾਹਿਬਾਨ, ਪ੍ਰਧਾਨ ਸਾਹਿਬ ਵੱਲੋਂ, ਸੈਕਟਰੀ ਸਾਹਿਬ ਵੱਲੋਂ ਪੰਚਾਇਤ ਦੇ ਨਾਲ ਇਹ ਹੋ ਗਿਆ ਸੀ ਕਿ ਇਹ ਜਿਹੜੀ ਸੁਵਿਧਾ ਸੈਂਟਰ ਹੈ ਇਹਨੂੰ ਚੱਲਦਾ ਰੱਖਿਆ ਜਾਵੇ।
ਜੀ। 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 ਜੀ।
ਅਸੀਂ ਇਹਨੂੰ ਉਸ ਚੀਜ਼ ਨੂੰ ਵੇਖਦੇ ਇਹਨਾਂ ਦੇ ਮੈਂਬਰ ਸਾਹਿਬਾਨ ਜਿਹੜੇ ਆਏ ਸੀ ਮੋਹਤਬਾਰ, ਉਹਨਾਂ ਨਾਲ ਕੱਲ੍ਹ ਇਹ ਫੈਸਲਾ ਲੈ ਲਿਆ ਕਿ ਠੀਕ ਹੈ, ਜਿੰਨੀ ਇਹ ਜਗ੍ਹਾ ਛੱਡੀ ਗਈ ਹੈ ਉਹਦੇ ਤੋਂ ਅੱਗੇ ਨਾ ਆਇਆ ਜਾਵੇ, ਸੁਵਿਧਾ ਸੈਂਟਰ ਨੂੰ ਹੋਰ ਥੋੜ੍ਹਾ ਜਿਹਾ ਚੰਗਾ ਤਰੀਕੇ ਨਾਲ ਸਾਫ਼ ਸੁਥਰਾ ਇਹਨੂੰ ਗੇਟ ਲਾਇਆ ਜਾਵੇ, ਸਾਨੂੰ ਡਸਟਬੀਨ ਦਿੱਤੇ ਜਾਣ, ਡਸਟਬੀਨ ਜਿਹੜੇ ਆ ਉਹ ਗੁਰਦੁਆਰਾ ਸਾਹਿਬ ਵੱਲੋਂ ਸੇਵਾ ਰੂਪੀ ਜਿਹੜੀ ਆ ਉਹ ਪਿੰਡ ਵੱਲੋਂ ਪਿੰਡ ਦੀ ਸੇਵਾ ਕੀਤੀ ਜਾਵੇ।
ਹੂੰ ਹੂੰ ਹੂੰ
ਉਹ ਸਾਰਾ ਕੁਝ ਮੰਨ ਲਿਆ।
ਹੂੰ ਜੀ।
ਉਹਦੇ ਬਾਅਦ ਮੈਂਬਰ ਸਾਹਿਬਾਨਾਂ ਦਾ ਇਹ ਇੱਕ ਸਵਾਲ ਸੀ ਕਿ ਤੁਸੀਂ ਅੱਜ ਦਾ ਦਿਨ ਜਿਹੜਾ ਆ ਦੋ ਘੰਟੇ ਜਿਹੜਾ ਆ ਉਹ ਕੰਮ ਬੰਦ ਕੀਤਾ ਜਾਵੇ ਕਿ ਸਾਡੀ ਜਿਹੜੀ ਸੰਗਤ ਆ ਉਹ ਰੋਸ ਕਰ, ਅਸੀਂ ਉਹ ਵੀ ਐਕਸੈਪਟ ਕਰ ਲਿਆ।
ਜੀ।
ਉਹਦੇ ਬਾਅਦ ਐਕਸੈਪਟ ਦੇ ਨਾਲ ਨਾਲ ਅਸੀਂ ਜਦੋਂ ਸ਼ਾਮ ਨੂੰ ਆਪਣੀ ਜਿਹੜੀ ਸੇਵਾ ਲੱਗੀ ਸੀ, ਉਹ ਜਦੋਂ ਇੱਥੋਂ ਵਾਪਸ ਗਈ ਆ, ਇਹਨਾਂ ਵੱਲੋਂ ਜਿੰਨੇ ਵੀ ਇਸ ਟਾਈਮ ਇਹ ਵਿਰੋਧ ਕਰ ਰਹੇ ਨੇ, ਇਹਨਾਂ ਵੱਲੋਂ ਕੁਝ ਚਾਰ ਪੰਜ ਇਹਨਾਂ ਦੀਆਂ ਬੀਬੀਆਂ ਨੇ ਜਾਂ ਪਲੱਸ ਜਿਹੜੇ ਆ ਯੰਗਮੈਨ ਨੇ, ਇਹਨਾਂ ਨੇ ਰਾਤ ਨੂੰ ਉੱਠ ਕੇ ਤੇ ਜਿਹੜੀ ਦੁਬਾਰਾ ਜੋ ਫੈਸਲੇ ਤੇ ਹੋਈ ਸੀ ਉਹ ਨਹੀਂ ਬੰਦ ਕਰ।
ਜੀ। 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 ਹੂੰ ਅੱਛਾ।
ਉਹ ਚੀਜ਼ ਨੂੰ ਵੇਖਦੇ ਹੋਏ ਫਿਰ ਜਦੋਂ ਇਹ ਚੀਜ਼ ਵੇਖੀ ਗਈ ਤੇ ਸਾਨੂੰ ਇਹ ਮਹਿਸੂਸ ਹੋਇਆ ਕਿ ਗੁਰਦੁਆਰਾ ਦੀ ਜਿਹੜੀ ਬਿਲਡਿੰਗ ਆ ਉੱਤੇ ਇਹ ਕਬਜ਼ਾ ਕੀਤਾ ਜਾ ਰਿਹਾ ਹੈ, ਕਿਉਂਕਿ ਇਹ ਜਗ੍ਹਾ ਰੀਅਲੀ ਜਿਹੜੀ ਹੈ, ਸੱਚਾਈ ਹੈ ਜਿਹੜੀ ਇਹ ਗੁਰਦੁਆਰਾ ਸਾਹਿਬ ਦੀ ਹੈ।
ਅੱਛਾ ਜੀ। ਜੀ।
ਭਾਈਬੰਦੀ ਨਾਲ, ਪੰਚਾਇਤ ਦੇ ਨਾਲ, ਮੈਂਬਰ ਸਾਹਿਬਾਨਾਂ ਦੇ ਨਾਲ, ਸਾਰਾ ਪਿੰਡ ਦੀ ਸੇਵਾ ਨੂੰ ਵੇਖ ਕੇ, ਨਗਰ ਦੀ ਸਹੂਲਤ ਨੂੰ ਵੇਖ ਕੇ ਇਹ ਜਗ੍ਹਾ ਛੱਡੀ ਗਈ।
ਜਿਹੜੀ ਜਗ੍ਹਾ ਨੂੰ ਲੈ ਕੇ ਜਿਹੜੀ ਜਗ੍ਹਾ ਨੂੰ ਲੈ ਕੇ ਰੋਸ ਆ, ਵਿਵਾਦ ਆ, ਇਹ ਜਗ੍ਹਾ ਹੈ ਕਿੰਨੀ ਟੋਟਲ?
ਇਹ ਟੋਟਲ ਜਗ੍ਹਾ ਜੀ ਪੰਜ ਕਨਾਲ ਹੈ।
ਅੱਛਾ ਜੀ।
ਹਾਂਜੀ।
ਤੇ ਉਹ- ਉਹ ਜਿਹੜੇ ਮਜ਼੍ਹਬੀ ਸਿੰਘ ਭਾਈਚਾਰਾ ਇਕੱਠਾ ਹੋਇਆ, ਉਹ ਕਹਿ ਰਹੇ ਵੀ ਅਸੀਂ ਇੱਥੇ ਰੂੜੀ ਲਾਉਣੇ ਆ ਲੰਮੇ ਸਮੇਂ ਤੋਂ।
ਗੁਰਦੁਆਰਾ ਸਾਹਿਬ ਦੇ ਵਿੱਚ ਕਿੱਡੀ ਅ, ਗਲਤ ਬਿਆਨਬਾਜ਼ੀ ਇਹਨਾਂ ਦੀ ਕਿ ਅਸੀਂ ਗੁਰਦੁਆਰਾ ਸਾਹਿਬ ਦੀ ਜਿਹੜਾ ਜਗ੍ਹਾ ਆ ਉਹਦੇ ਵਿੱਚ ਰੂੜੀਆਂ ਲਾਵਾਂਗੇ। ਇਹ ਬੜਾ ਨਾ ਸ- ਮਤਲਬ ਆਨਸਰ ਦੇਣ ਵਾਲੀ ਗੱਲ ਹੈ।
ਕੀ ਮੰਗ ਕਰਦੇ ਜੋ?
ਅਸੀਂ ਅ, ਪ੍ਰਸ਼ਾਸਨ ਤੋਂ ਪਲੱਸ ਨਗਰ ਨਿਵਾਸੀਆਂ ਦਾ ਸਹਿਯੋਗ ਮੰਗਦੇ ਆ ਕਿ ਜਿਹੜੀ ਗੁਰਦੁਆਰਾ ਸਾਹਿਬ ਦੀ ਅ, ਬਿਲਡਿੰਗ ਆ, ਜੋ ਜਿਹੜੀ ਹਦੂਦ ਆ, ਉਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਵਿਵਾਦ ਨਾ ਕੀਤਾ ਜਾਵੇ। ਬਾਬਾ ਦੀਪ ਸਿੰਘ ਜੀ ਦੇ ਜਨਮ ਸਥਾਨ ਦੀ ਜਿੱਦਾਂ ਸੇਵਾ ਚੱਲ ਰਹੀਆਂ ਨੇ ਚੜ੍ਹਦੀ ਕਲਾ ਨਾਲ, ਉਹ ਚੜ੍ਹਦੀ ਕਲਾ ਦੇ ਨਾਲ ਹੀ ਚੱਲਣ ਦਿੱਤੀਆਂ ਜਾਣ।
ਕੀ ਮਸਲਾ ਕੀ ਹੈ ਇੱਥੇ ਸਾਰਾ?
ਮਸਲਾ ਇਹ ਜਗ੍ਹਾ ਦਾ ਝਗੜਾ ਵਾ। ਹਾਂਜੀ, ਜਗ੍ਹਾ ਸਰਕਾਰੀ ਪਈ ਉਦਾਂ ਹੀ।
ਅੱਛਾ, ਜਗ੍ਹਾ ਕਿਹਦੀ ਹੈ ਇਹ? ਅੱਛਾ, ਤੇ ਵਲਨ ਕੌਣ ਦਿਆ ਇਹਨੂੰ?
ਹਾਂਜੀ, ਵੱਲ ਨੇ ਪਿੰਡ ਦੇ ਇਕੱਠੇ ਹੋ ਕੇ ਗਰੀਬਾਂ ਦੀ ਨਹੀਂ ਸੁਣਦੇ ਤੇ ਇਹ ਆਪਸ ਵਿੱਚ ਹੀ ਕਰੀ ਜਾਂਦੇ ਸਾਰਾ ਜੋ ਕਰਦੇ ਆ।
ਅੱਛਾ,
ਪੁਲਿਸ ਵੀ ਉਹਨਾਂ ਦੀ ਗੱਲ, ਸਾਨੂੰ ਤਾਂ ਧੱਕੇ ਮਾਰ ਕੇ ਬਾਹਰ ਕੱਢੀ ਜਾਂਦੇ ਆ ਤੇ ਉਹ ਆਪ ਚੁੱਪ ਕੀਤੇ ਸਾਡੇ ਪਿੰਡ ਦੇ।
ਕੌਣ ਧੱਕੇ ਕੌਣ ਮਾਰਦਾ? ਮੁਲਾਜ਼ਮ।
ਧੱਕੇ ਮਾਰਦੇ ਪੁਲਿਸ ਵਾਲੇ ਜਿਹੜੇ ਆਏ ਵੀ ਸਾਡੇ ਤੋਂ ਡਰਨਗੇ, ਡਰਨਾ ਨਹੀਂ ਕਿਸੇ ਤੋਂ ਵੀ, ਸਿੱਧੀ ਗੱਲ ਵਾ।
ਅੱਛਾ,
ਗਰੀਬ ਕਿੱਥੇ ਰੂੜੀਆਂ ਸੁੱਟਣ?
ਆਹੋ, ਨਾਲੇ ਗਰੂੜੀਆਂ ਦੇ ਨਾਲੇ ਸਾਰੇ ਇਹਨਾਂ ਨੇ ਗੇਟ ਬੰਦ ਕੀਤੇ, ਕਿਉਂ ਕੀਤੇ ਇਹਨਾਂ ਨੇ ਗੇਟ ਬੰਦ?
ਕੀ ਨਾਮ ਭਾਜੀ ਆਪਣਾ?
ਮੇਰਾ ਨਾਮ ਕੈਪਟਨ ਗੁਰਵੰਤ ਸਿੰਘ ਹੈ ਜੀ।
ਕੀ ਮਸਲਾ ਇੱਥੇ ਜਿਹੜਾ ਵਿਵਾਦ ਪੈਦਾ ਹੋਇਆ ਜਿਹੜਾ?
ਵਿਵਾਦ ਕੋਈ ਐਡਾ ਕੋਈ ਖਾਸ ਵਿਵਾਦ ਨਹੀਂ ਹੈ। ਇਹ ਸਿਰਫ ਰੂੜੀਆਂ ਦੇ ਚੱਕਰ ਦੇ ਵਿੱਚ ਰੂੜੀਆਂ ਕਹਿੰਦੇ ਸਾਨੂੰ ਇੱਥੇ ਲਾਉਣ ਦਿਓ, ਤੇ ਅਸੀਂ ਇਹਨਾਂ ਨੂੰ ਕਿਹਾ, ਇਹਨਾਂ ਨੇ ਬੰ- ਬੰਦੇ ਨਾਲ ਹੋਈ ਸਲਾਹ ਵੀ ਵੀ ਅਹ, ਸਾਨੂੰ ਤੁਸੀਂ ਕੈਬਨ ਬਣਾ ਕੇ ਦੇ ਦਿਓ ਜਿਹੜੇ ਆਪਣੇ ਅਹ, ਕੂੜਾ ਸੁੱਟਣ ਵਾਸਤੇ ਡਸਟਬਿਨ, ਤੇ ਅਸੀਂ ਉਹਨਾਂ ਦੇ ਵਿੱਚ ਕੂੜਾ ਸੁੱਟਿਆ ਕਰਕੇ ਤੁਸੀਂ ਚੁਕਾ ਦਿਆ ਕਰੋ।
ਜੀ। ਡਸਟਬਿਨ। ਹੂੰ
ਉਹ ਅਸੀਂ ਮੰਨ ਲਿਆ ਵੀ ਅਸੀਂ ਚੁਕਾ ਦਿਆ ਕਰਾਂਗੇ, ਇਹ ਕਿਹੜੀ ਵੱਡੀ ਗੱਲ ਹੈ।
ਹੂੰ
ਤੇ ਬਾਕੀ ਹੋਰ ਇਹਦੇ ਕੋਈ ਕੋਈ ਵਿਵਾਦ ਵਾਲੀ ਕੋਈ ਗੱਲ ਨਹੀਂ। ਅਸੀਂ ਤਾਂ ਇੱਥੇ ਆ ਸਾਡੇ ਅਹ, ਜਿਹੜਾ ਖਾੜਾ ਬਣ ਰਿਹਾ ਨਾ, ਇਹਨਾਂ ਦੇ ਬੱਚੇ ਵੀ ਆਣ ਕੇ ਕੁਸ਼ਤੀ ਕਰਨ, ਸਾ- ਸਾਡਾ ਕੋਈ ਗੁਨਾਹ ਥੋੜ੍ਹੀ ਕਰ ਰਹੇ ਆ।
ਹੂੰ ਹੂੰ
ਅਸੀਂ ਇਹ ਤਕਰੀਬਨ ਪੰਜ ਕਨਾਲ ਥਾਂ ਆ,
ਕਿੰਨੀ ਜਗ੍ਹਾ ਹੈ ਟੋਟਲ? ਅੱਛਾ, ਇਹਦੇ ਵਿੱਚ ਅਖਾੜਾ ਬਣਾਇਆ ਜਾ ਰਿਹਾ ਕੁਸ਼ਤੀ ਵਾਸਤੇ।
ਖਾੜਾ ਬਣਾਇਆ ਜਾ ਰਿਹਾ, ਨਾਲ ਇਹਦੇ ਪਾਰਕਾਂ ਬਣਾਵਾਂਗੇ, ਸੌ ਬੈੱਡ ਬੂਣ ਵਾਸਤੇ ਬੱਚਿਆਂ ਦੇ ਖੇਡਣ ਵਾਸਤੇ,
ਜੀ ਜੀ।
ਪਲੱਸ ਜਿਮ ਬਣ ਰਿਹਾ ਜੀ,
ਹੂੰ
ਇੱਥੇ ਜਿਮ ਬਣਾਵਾਂਗੇ ਇੱਕ ਨਾਲ।
ਜਿਮ ਬਣ ਰਿਹਾ।
ਤੇ ਹੁਣ ਪੁਲਿਸ ਪ੍ਰਸ਼ਾਸਨ ਪਹੁੰਚਿਆ ਹੈ, ਕੀ ਮੰਗ ਕਰਦੇ ਜੋ?
ਅਸੀਂ ਤਾਂ ਇਹਨਾਂ ਤੋਂ ਇਹੋ ਹੀ ਮੰਗ ਕਰਦੇ ਵੀ ਇਹਨਾਂ ਨੂੰ ਲਿਖਾ ਦਿਓ, ਜਾਂ ਸਾਥੋਂ ਜੇ ਅਸੀਂ ਅਸੀਂ ਲਿਖ ਕੇ ਦੇਣਾ, ਅਸੀਂ ਲਿਖ ਕੇ ਦੇ ਦਿੰਦੇ ਹਾਂ, ਤੇ ਅਸੀਂ ਕੋਈ ਲੜਾਈ ਵਾਲੇ ਬੰਨੇ ਆਉਣਾ ਹੀ ਨਹੀਂ।
ਜੋ
ਇਹ ਤਾਂ ਗੁਰਦੁਆਰਾ ਸਾਹਿਬ ਦੇ ਨਾਲ ਅਸੀਂ ਲੜਾਈ ਥੋੜ੍ਹੀ ਕਰਾਂਗੇ ਕਿਸੇ ਦੀ।
ਠੀਕ।